ਹੂੰ। ਬਹੁਤ ਜ਼ਿਆਦਾ ਤੇਜ਼ ਆ ਪਾਣੀ ਵੀ ਪੂਰੀ ਬਹੁਤ। ਇਹਦਾ ਇਹਦਾ ਫਾਇਦਾ ਨਹੀਂ ਖਲੋਣ ਦਾ ਇੱਥੇ, ਕੋਈ ਸਿਆਣਪ ਨਹੀਂ ਹੈਗੀ।
ਔਰ ਜੀ ਇਹ ਕੋਰੀਡੋਰ ਦੇ ਲਾਗੇ ਜਿਹੜੀ ਧੁੱਸੀ ਹੈ ਨਾ ਆਪਣੇ ਡੇਰਾ ਬਾਬਾ ਨਾਨਕ ਸਿੱਧੀ, ਇਹ ਇਥੋਂ ਆਹ ਰੁੱਖ ਦੇ ਉੱਤੋਂ ਦੀ ਨਾ ਸਾਹਮਣੇ ਇਥੋਂ ਟੁੱਟੀ ਅੱਧੇ ਕੁ ਕਿੱਲੇ ਚੋਂ, ਕੁਝ ਇਧਰੋਂ ਟੁੱਟੀ ਤੇ ਕੁਝ ਪਾਣੀ ਧੁੱਸੀ ਦੇ ਉੱਤੋਂ ਦੀ ਡਿਆ ਵਗਣ ਉੱਤੋਂ ਦੀ। ਉਹ ਛਾਲੀ ਜੀ ਦਿਖਦੀ ਨਹੀਂ, ਹੱਥ ਫੋਨ 'ਚ ਨਹੀਂ ਆਉਂਦਾ ਪਿਆ, ਉੱਤੋਂ ਦੀ ਪਾਣੀ ਵਗਦਾ ਪਿਆ ਛੱਲ ਦੇ ਵਿੱਚ। ਤੇ ਇਹ ਆ ਕੋਰੀਡੋਰ, ਕਰਤਾਰਪੁਰ ਸਾਹਿਬ ਕੋਰੀਡੋਰ ਦੇ ਲਾਗੇ ਆ ਪਾਣੀ, ਤੇ ਦੋਵੇਂ ਪਾਸੇ ਡੇਰਾ ਬਾਬਾ ਨਾਨਕ ਵੀ ਫਿਰਨ ਡਿਆ ਪਾਣੀ ਪੂਰਾ ਸ਼ਹਿਰ ਦੇ ਵਿੱਚ। ਤੇ ਬੱਦਲ ਪਤਾ ਨਹੀਂ ਕਿਹੜੇ ਹਿਸਾਬ ਦੇ ਆ, ਝੰਡਾ ਵੀ ਕਿਸੇ ਵੇਲੇ ਦਿਖਣੋਂ ਹਟ ਜਾਂਦਾ ਵਾ, ਇੰਨੇ ਨੀਵੇਂ ਆ ਗਏ ਆ ਬੱਦਲ, ਤੇ ਨਾ ਉਹ ਤੋਂ ਮੀਂਹ ਹਟਦਾ ਪਿਆ। ਇੱਥੇ ਪੰਦਰਾਂ ਪੰਦਰਾਂ ਫੁੱਟ ਪੱਖੋ ਕੇ ਅਹ, ਸਾਧਾਂ ਵਾਲੀ ਪਾਸੇ ਪੰਦਰਾਂ ਪੰਦਰਾਂ ਫੁੱਟ ਪਾਣੀ ਭਰਿਆ ਜੇ ਪੈਲੀਆਂ 'ਚ। ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਏ ਇਸ ਲੋਕਾਂ ਦੇ। ਆ ਵੀਰ ਇਹਨਾਂ ਨੇ ਆ ਡੰਗਰ ਡੁੰਗਰ ਬਾਹਰ ਕੱਢੇ ਲਿਆ ਕੇ।
ਇਹ ਪਾਣੀ ਦਾ ਵਹਾਅ, ਉੱਪਰੋਂ ਰੱਬ ਜਲ ਥਲ ਕਰੀ ਜਾਣ ਡਿਆ। ਇਹ ਪਾਣੀ ਦਾ ਵਹਾਅ ਮੇਰੇ ਘਰ ਦੇ ਲਾਗੇ, ਇਹ ਰੋਡ ਆ।
ਆਹ ਵੇਖੋ ਜੀ,
ਡੇਰਾ ਬਾਬਾ ਨਾਨਕ ਕੋਰੀਡੋਰ ਤੋਂ ਹੈਲੋ।
ਕਰਨੇ ਲੱਗਦਾ ਸਾਰੇ ਮਾਮੇ ਬਣ ਗਏ ਆ। ਹੈ ਬਾਬਾ ਜੀ ਦੀ।